ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ ਜੀ? ਅੱਜ ਆਪਾਂ ਚੱਲੇ ਆਂ ਜੀ ਰੋਟਾਵੇਟਰ ਲੈਣ ਤਲਵੰਡੀ ਭਾਈ। ਨਵਾਂ ਲਿਆ ਜੀ 9 ਫੁੱਟਾ ਤੇ ਕਰਦੇ ਆਂ ਟਰੈਕਟਰ ਸਟਾਰਟ। ਪਹਿਲਾਂ ਆਪਣੇ ਕੋਲੇ 7 ਫੁੱਟਾ ਸੀ, ਹੁਣ ਆਪਾਂ 9 ਫੁੱਟਾ ਲਿਆ। ਮਿਲਦੇ ਆਂ ਤਲਵੰਡੀ ਭਾਈ, ਵਿਖਾਉਣੇ ਆ ਤੁਹਾਨੂੰ ਰੋਟਾਵੇਟਰ। ਲਓ ਜੀ, ਆਪਾਂ ਪਹੁੰਚ ਗਏ ਤਲਵੰਡੀ ਭਾਈ, ਰਵਿੰਦਰਾ ਐਗਰੀ ਵਰਕਸ। ਜੋ ਵੀ ਕਿਸੇ ਨੇ ਖੇਤੀਬਾੜੀ ਸੰਦ ਚਾਹੀਦਾ ਕਿਸੇ ਨੂੰ, ਇੱਥੋਂ ਬਣਵਾ ਸਕਦੇ ਆ। ਇਹ ਆ ਜੀ ਤਲਵੰਡੀ ਭਾਈ, ਸੰਦਾਂ 'ਚ ਮਸ਼ਹੂਰ। ਰਵਿੰਦਰਾ ਐਗਰੋ ਇੰਡਸਟਰੀ। ਇਹ ਆ ਜੀ ਸੰਦ ਬਣੇ, ਲੇਜ਼ਰ ਰੋਟਾਵੇਟਰ। ਆਹ ਪਿਆ ਜੀ ਆਪਣਾ ਰੋਟਾਵੇਟਰ 9 ਫੁੱਟ। ਜੇਡੀ ਵਾਲਾ ਰੰਗ ਕਰਾਇਆ ਆਪਾਂ ਜੌਂਡੀਅਰ ਦਾ, ਕਿਉਂਕਿ ਆਪਣੇ ਦੂਜੇ ਸੰਦ ਵੀ ਸਾਰੇ ਜੌਂਡੀਅਰ ਦੇ ਰੰਗ ਦੇ ਹੀ ਆ। ਰਵਿੰਦਰ, ਆਹ ਇਹਨਾਂ ਦੀ ਵਰਕਸ਼ਾਪ ਆ। ਆਇਓ, ਮਿਲਦੇ ਆ।
ਫਿਰ ਬਿਆਨ।